ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਬੈੜ ਤਾਜੀ ਸੂਣ ਵਾਲੀ ਤੇ ਦੋ ਹੈਗੇ ਮੱਝਾਂ ਸੂਈਆਂ ਸਵਾਈਆਂ। ਇਹ ਤਿੰਨ ਨਗ ਸੇਲ ਆ, ਡਿਟੇਲ ਬਾਈ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਸਰਜੀਤ ਸਿੰਘ ਜੀ, ਪਿੰਡ ਭੰਮੀਪੁਰਾ, ਤਹਿਸੀਲ ਜਗਰਾਂਓ, ਜ਼ਿਲ੍ਹਾ ਲੁਧਿਆਣਾ।
ਜਗਰਾਂਓ ਤੋਂ 10 ਕਿਲੋਮੀਟਰ ਦੂਰੀ ਤੇ ਪਿੰਡ ਆ ਗਿਆ ਭੰਮੀਪੁਰਾ।
ਹਾਂ, 10 ਕਿਲੋਮੀਟਰ ਦੂਰ, ਗੁਰਦੁਆਰਾ ਮਿੱਚਣਾ ਸਾਹਿਬ ਤੋਂ 5 ਕਿਲੋਮੀਟਰ ਦੀ ਦੂਰੀ ਤੇ ਹੈ ਸਰ।
ਮੋਬਾਈਲ ਨੰਬਰ ਆਪਣਾ ਜੀ?
98723 22051।
9872322051।
ਹਾਂਜੀ।
ਪਹਿਲਾ ਨੰਬਰ ਜਿਹੜੀ ਮੱਝ ਨੀਲੀ ਰਾਵੀ ਆਪਾਂ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਜੀ ਤੀਜੇ ਸੂਏ ਸੂਈ ਆ।
ਠੀਕ ਹੈ, ਬੱਚਾ ਇਹਨੇ ਦੇਤੀ ਆ ਕੱਟੀ ਹੈ ਨਾ?
ਆ ਬੱਚਾ ਕੱਟੀ ਦਿੱਤੀ ਆ ਜੀ ਇਹ ਪਰਸੋਂ ਸੂਈ ਆ ਇਹ 31 ਤਰੀਕ ਨੂੰ।
ਨੀਲੀ ਰਾਵੀ ਦੀ। ਠੀਕ ਹੈ। ਠੀਕ ਹੈ, ਤੇ ਜੇਰ ਜੂ ਡਾਨਾ ਜਾਵਾਂ?
ਹਾਂ, ਜੇਰ ਜੂਰ ਵਧੀਆ ਰੋਕ ਕੇ ਪਈ ਆ।
ਦੁੱਧ ਕਿੰਨਾ ਕੁ ਹੋਊ ਹੁਣ?
ਦੁੱਧ ਇਹਦੇ 7 ਕਿਲੋ ਬੋਲਾ ਤਿਆਰ ਆ ਇਸ ਟਾਈਮ।
3.5 ਕਿਲੋ ਟਾਈਮ ਦਾ।
3.5 ਕਿਲੋ ਡੰਗ ਦਾ।
ਅੰਦਾਜ਼ਾ ਹੈ ਕਿੱਥੇ ਕੁ ਜਾ ਵੜੂਗੀ?
ਇਹ 14-15 ਦਿਨ ਦੀ ਉਮੀਦ ਆ।
14 ਕਿਲੋ ਦੁੱਧ ਪਾ ਦੂਗੀ।
ਹਾਂ।
ਤੇ ਬਾਕੀ ਨਾੜਾਂ ਨੂੜਾ ਬਹੁਤ ਚੰਗੀ ਹੈ ਹਨਾ?
ਹਾਂ।
ਸੋ ਮਿਲਕ ਵੇਨ ਵਗੈਰਾ ਦੇਖੋ, ਬਿਲਕੁਲ ਮੂਹਰਲੀ ਲੱਤ ਤੱਕ ਟੱਚ ਕਰਦੀ ਪਈ ਆ ਤੇ ਲੇਵਾ ਅੱਗੇ ਪਿੱਛੇ ਤੇ ਬੋਲੇ ਤੋਂ ਸਾਫ਼ ਆ ਜਾਵਾਂ ਹੁਣ।
ਹਾਂ, ਬੋਲੇ ਤੋਂ ਸਾਫ ਆ।
ਠੀਕ ਹੈ, ਚੋਣ ਚਵਾ ਧਾਰ ਧੂਰ ਇੱਕ ਨੰਬਰ।
ਹਾਂ, ਪੂਰੀ ਇੱਕ ਨੰਬਰ ਪੋਲੀ ਚੁਆਈ।
ਤੇ ਵੇਚਣ ਦਾ ਰੇਟ ਇਹਦਾ ਬਾਕੀ ਰੱਖਿਆ?
ਰੇਟ ਇਹਦਾ 85,000।
ਮਾਨਤਾਨ?
ਮਾਨਤਾਨ 82 ਤੱਕ ਦੇ ਦਾਂਗੇ।
ਤੋਰਿਓ ਬਾਹਰ ਨੂੰ। ਸੋ ਵੀਰੋ ਸਿੰਗ ਜ਼ਰੂਰ ਖੁੱਲਾ ਹੈਗਾ, ਨੀਲੀ ਰਾਵੀ ਚ ਆਏਗਾ, ਨੀਲੀ ਰਾਵੀ ਸਿੰਗ ਖੁੱਲਾ ਹੀ ਆ ਜਾਂਦਾ ਜ਼ਿਆਦਾਤਰ। ਤੇ ਬਾਕੀ ਲੇਵੇ ਦੀ ਸਾਫ਼ ਆ ਜਾਵਾਂ। ਬੱਚਾ ਕੱਟੀ ਆ, ਸਿੰਗ ਮੂੰਹ ਮੱਥਾ ਦੇ ਇਧਰ ਨੂੰ ਤੋਰ ਦੇ ਭਾਵੇਂ ਅੰਦਰ ਨੂੰ। ਸੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਲੇਵੇ ਵਾਲੇ ਪਾਸੇ ਪੂਰੀ ਓਕੇ, ਨੰਗੇ ਲੇਵੇ ਦੀ ਆ ਤੇ ਮੁੱਠੀ ਵਾਲਾ ਥਣ ਜਮਾਂ। ਤੇ 82,000 ਦੀ ਜੈਸ ਔਰ ਨੋ ਬਾਈ ਜੀ ਕਹਿੰਦੇ ਦੇਣੀ ਆ। ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਹੱਥ ਧਰਾ ਨਹੀਂ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਨੇੜੇ ਤੋਂ, ਪੂਰੇ ਸਾਫ ਸੁਥਰੇ ਲੇਵੇ ਦੀ। ਤੇ ਚੋਣ ਚਵਾਈ ਦੇ ਬਾਈ ਹੁਣ ਦੱਸਦੇ ਕਿ ਇੱਕ ਨੰਬਰ ਆ ਜਮਾਂ। ਤੇ ਨੀਲੀ ਰਾਵੀ ਚ ਆ ਗਈ, ਬੱਚਾ ਇਹਦੇ ਪਿੱਛੇ ਆ ਗਈ ਕੱਟੀ ਨੀਲੀ ਰਾਵੀ। ਸੋ ਆਹ ਦੇਖ ਸਕਦੇ ਹੋ ਨੀਲੀ ਰਾਵੀ ਦੇ ਇਹਦੇ ਪਿੱਛੇ ਕੱਟੀ ਆ, ਤੀਜਾ ਦਿਨ ਹੋ ਗਿਆ ਸੂਈ ਨੂੰ, ਨਾੜੂ ਆ ਜਮਾਂ ਨਾਲ ਆ। ਤੇ 82,000 ਚੋਂ ਮਾਨਤਾਨ ਮੌਕੇ ਤੇ ਹੋ ਜੂ। ਮੂਹਰਲੇ ਥਣਾਂ 'ਚ ਫੁੱਟ ਦੀ ਵਿੱਥੀ, ਮਗਰਲਾਂ 'ਚ ਪੌਣੇ ਫੁੱਟ ਦੀ ਵਿੱਥੀ। ਦੂਜੇ ਨੰਬਰ ਜਿਹੜੀ ਇਹ ਦੇਖੀਏ ਨਾ ਸੂਈ ਵੀ ਕਿਹੜਾ ਸੂਆ ਹੋਊ ਜੀ?
ਇਹ ਵੀ ਤੇ ਤੀਜਾ ਹੀ ਆ ਦੱਸਣ ਮੁਤਾਬਕ ਉਹਨਾਂ ਦੇ।
ਚਲ ਚੌਥਾ ਹੋ ਸਕਦੀ ਆ।
ਹਾਂ, ਚੌਥਾ ਵੀ ਹੋ ਸਕਦੀ ਆ ਵੀ ਆਪਣੀ।
ਬੱਚਾ ਕੀ ਆ ਮਗਰ?
ਬੱਚਾ ਇਹਦੇ ਕੱਟਾ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਮਹੀਨਾ ਹੋ ਗਿਆ ਜੀ।
ਦੁੱਧ ਹੁਣ ਚੋਣ ਵਾਲਾ ਕਿੰਨਾ ਹੈਗਾ?
ਦੁੱਧ ਇਹਦਾ 10 ਲੀਟਰ ਆ ਇਸ ਟਾਈਮ।
9 ਨਿਬੜ ਜੂ ਜਮਾਂ।
ਹਾਂਜੀ।
ਠੀਕ ਹੈ, ਚੋਣ ਚ ਵਾ ਧਾਰ ਧੁਰ?
ਧਾਰ ਪੋਲੀ ਵਧੀਆ ਐਨ ਫੂਕ ਕਰ।
ਰੇਟ ਇਹਦਾ ਕੀ ਰਹਿਣਾ ਹੈਗਾ?
ਇਹਦਾ ਰੇਟ ਜੀ 75,000।
ਮਾਨਤਾਨ?
ਮਾਨਤਾਨ 72 ਤਾਈਂ ਕਰ ਦਾਂਗੇ।
ਦੇ ਦਾਂਗੇ 72 ਦੀ।
ਹਾਂਜੀ।
ਤੋਰਿਓ ਬਾਹਰ ਨੂੰ। ਸੋ ਬੱਚਾ ਪਿੱਛੇ ਕੱਟਾ, ਮਹੀਨਾ ਹੋ ਗਿਆ ਪੂਰਾ ਨੈਟ ਸੂਈ ਨੂੰ ਜਮਾ, ਸਿੰਗ ਕੱਢਿਆ ਹੋਇਆ ਬੱਚਾ। ਤੇ ਲੇਵੇ ਵਾਲੇ ਪਾਸੋਂ ਇਹ ਵੀ ਕਰਮ ਵਾਲੀ ਚੰਗੀ ਆ। ਤੇ ਸੂਆ ਤਾਂ ਹੈਗੀ ਆ, ਮੈਂ ਤੀਜਾ ਚੌਥਾ ਹੋ ਸਕਦੀ ਆ, ਪਰ ਅੱਖਾਂ ਮਣਕ ਨਹੀਂ। ਤੇ ਮਧਰੀ ਗੋਡੀ ਦੀ ਮੈਂਹ ਆ, ਕੋਈ ਜ਼ਿਆਦਾ ਕੱਦ ਨਹੀਂ ਹੈਗਾ, ਮੀਡੀਅਮ ਸਾਈਜ਼ ਆ। 72,000 ਰੁਪਏ ਦੀ।
ਸੋ ਲੇਵਾ ਵਗੈਰਾ ਦੇਖੋ, ਸੋਹਣੇ ਲੇਵੇ ਦੀ ਆ, ਸਾਫ ਸੁਥਰੀ ਨੀਲੀ ਰਾਵੀ ਚ ਪੈਂਦੀ ਆ। ਵਧੀਆ ਇਹਦਾ ਆਪਾਂ ਬਰੀਡ ਤਿਆਰ ਕਰ ਸਕਦੇ, ਭਾਅ ਵੀ ਵਾਜਬ ਜਾਇਜ਼ 72,000 ਰੁਪਿਆ ਤਾਂ ਗਾ, ਕਿਉਂਕਿ ਮਹੀਨਾ ਇਹਨੂੰ ਸੂਈ ਹੋ ਗਿਆ। 9 ਲੀਟਰ ਦੁੱਧ ਜਿਹੜਾ ਚੋਣ ਵਾਲਾ ਇਹ ਥੱਲੇ ਨੈਟ ਹਾਜ਼ਰ ਆ। ਮਿਲਕ ਵੇਨ ਵਗੈਰਾ ਇਹਦੇ ਥੱਲੇ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਆ। ਤੇ ਤੀਜੇ ਨੰਬਰ ਤੇ ਆਪਾਂ ਜਿਹੜੀ ਗਾਂ ਦੇਖੀ ਜਾਂਦੇ ਹੈਗੇ ਜੀ, ਕਿਹੜਾ ਸੂਆ ਸੂੰਦੀ ਆ?
ਇਹ ਤੇ ਤੀਜਾ ਸੂਆ।
ਤੀਜਾ ਸੂਆ, ਕਿਹ ਦਿਨ ਲੈਂਦੀ ਆ ਇਹ?
ਇਹ 9 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਇਹ ਆਪਣੀ ਘਰ ਦੀ ਹੈਗੀ?
ਪਿਛਲੇ ਸੂਏ ਲਿਆਂਦੀ ਸੀਗੀ।
ਇੱਕ ਸੌ ਤੋਂ ਪੀ ਲਿਆ ਆਪਾਂ।
ਇੱਕ ਸੂਆ ਵਧੀਆ ਆਪਾਂ ਘਰੇ ਚੋਇਆ।
ਠੀਕ ਹੈ, ਕਿੰਨਾ ਕੁ ਦੁੱਧ ਦਿੱਤਾ ਇਹਨੇ?
ਇਹਨੇ ਦੁੱਧ ਦਿੱਤਾ 16 ਲੀਟਰ।
16 ਲੀਟਰ।
ਹਾਂਜੀ।
ਤੇ ਇੱਕ ਮਹੀਨੇ 2 ਮਹੀਨੇ ਹੋ ਗਏ ਲਗਭਗ ਛੱਡੀ ਨੂੰ ਕਿ ਵੱਧ ਹੋ ਗਿਆ ਟਾਈਮ?
2 ਮਹੀਨਿਆਂ ਤੋਂ ਉੱਪਰ ਹੀ ਹੋ ਗਿਆ ਛੱਡੀ ਨੂੰ।
ਠੀਕ ਹੈ, ਅੰਦਾਜ਼ਾ ਜੈਦ ਕੀ ਪਾ ਦੂ 16 17 ਕਾ?
ਇਹਦੀ ਤੀਜਾ ਸੂਆ 17 ਤਾਂ ਪਾਉਣਾ ਚਾਹੀਦਾ।
ਰੇਟ ਇਹਦਾ ਕੀ ਰਹੂਗਾ ਜੀ?
17 18। ਰੇਟ ਇਹਦਾ ਜੀ 75,000।
ਮਾਣ ਤਾਣ?
ਮਾਣ ਤਾਣ ਕਰਦੇ ਆ।
ਤੋਰਿਓ ਮਾੜਾ ਜਿਹਾ ਬਾਹਰ ਨੂੰ। ਤੇ ਠੰਡੀ ਸੀਲ ਵਾਧੂ ਆ ਜੀ?
ਬਹੁਤ ਠੰਡੀ ਸੀਲ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਠੀਕ ਹੈ।
ਤੇ ਬਸ ਜਿਵੇਂ ਮਰਜ਼ੀ ਬਹਿ ਕੇ ਚੋਲੋ, ਕੋਈ ਇਹਨੂੰ ਕਿਸੇ ਨਾਲ ਲੜਨਾ ਪੈਂਦਾ ਨਹੀਂ।
ਸੋ ਸਾਹੀਵਾਲ ਦੇ ਅੰਗ ਚ ਆ ਗਈ ਤੇ ਰੰਡਣ ਗਾਂ ਆ ਗਈ ਲਾਲ ਰੰਗ ਦੇ ਵਿੱਚ।
ਹਾਂ, ਬਿਲਕੁਲ ਜਿੰਨਾ ਚਿਰ ਚੋਣੀ ਆ ਲੱਤ ਚੱਕਣੀ ਨਹੀਂ ਇਹਨੇ।
ਠੀਕ ਆ, ਠੰਡੀ ਸੀਲ ਪੂਰੀ ਆ ਜਮਾ ਹਨਾ?
ਹਾਂ, ਪੂਰੀ ਠੰਡੀ ਸੀਲ ਆ ਜਮਾਂ, ਜਿਵੇਂ ਸ਼ਾਹੀ ਵਾਲਾ ਜਣੇ ਇਹਨੂੰ ਰੰਗ ਹੈ ਨਹੀਂਗਾ।
ਸੋ ਠੀਕ ਹੈ।
ਹਾਂ, ਇਹ ਤਾਂ ਬਸ ਬਾਹਲੀ ਠੰਡੀ ਸੀਲ ਆ।
ਸੋ ਸਾਫ ਸੁਥਰੀ ਪੂਰੀ ਰਾਜੀ ਸਮੀ ਬੜੀ ਵੀ ਝੋਲੀ ਵਾਲੀ ਵਹਿੜ ਆ।
ਹਾਂ,
ਤੇ ਦਿਨ ਨੈਟ ਜੇ ਕਿੰਨੇ ਦੱਸੇ ਇਹਦੇ ਆਪਾਂ ਜੀ?
ਆਪਾਂ 9 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਤੇ ਹੱਥ ਫੇਰੋ, ਠੰਡੀ ਆ ਜਮਾ ਫਰਾਲੀ ਦੇ ਹੱਥ,
ਜਮਾਂ ਠੰਡੀ ਆ ਜਮਾਂ, ਕੋਈ ਵਾਸਤਾ ਹੀ ਨਹੀਂ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਚੋਈ ਚੱਲੋ, ਜਿੱਧਰ ਮਰਜ਼ੀ ਹੱਥ ਫੇਰੀ ਚੱਲੋ, ਨਾ ਜਮਾਂ ਹੀ
ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ। ਠੀਕ ਹੈ। ਸੋ ਠੰਡੀ ਸੀਲ ਪੂਰੀ, ਦੁੱਧ 16 ਦਊਗੀ ਤੇ ਦੋ ਵਾਰ ਫਰਕ ਆ ਜਮਾ ਹਨਾ।
ਕੋਈ ਇਹਨੂੰ ਵਾਸਤਾ ਹੀ ਨਹੀਂ। ਹਾਂ।
ਨੰਬਰ ਬੋਲਿਓ ਜੀ ਅੰਕਲ ਆਪਣਾ।
9872325051।
ਸੋ ਵੀਡੀਓ ਦੇਖਣ ਲਈ ਸਭ ਦਾ।